ਫੈਟ ਫੂਡ ਵਧੀਆ ਵੱਧਦੀ ਆ ਇਹਦੇ ਨਾਲ।
ਠੀਕ ਆ।
ਹਾਂ, ਜਾਣੀ ਕਿ ਰੇਟ ਵੀ ਇਹਦਾ ਜਾਇਜ਼ ਹੁੰਦਾ ਗਾ ਫੀਡ ਨਾਲ।
ਠੀਕ ਆ।
ਹਾਂ, ਜਾਣੀ ਕਿ ਵਧੀਆ ਲੱਗਦੀ ਆ।
ਠੀਕ ਆ। ਕੀ ਰੇਟ ਰੂਟ ਪੈਂਦਾ ਬਈ ਇਹ?
ਹਾਂ, ਰੇਟ ਵੀਰੇ ਅੱਠ ਰੁਪਏ ਤੋਂ ਲੈ ਕੇ ਨੌ ਰੁਪਏ ਤੱਕ ਚੱਲਦੀ ਹੈ ਜੀ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਿੱਲਾ ਦਾਣਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਬਾਈ ਜੀ ਆਪਣਾ?
ਨਾਮ ਜੀ ਸਲੀਮ ਅਹਿਮਦ ਜੀ, ਪਿੰਡ ਲੋਟਬੱਦੀ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਠੀਕ ਆ। ਹਾਂਜੀ ਬਾਈ ਜੀ, ਆਪਣੇ ਕੋਲ ਕੀ ਹੈ ਚੀਜ਼ ਆ ਇਹ?
ਹਾਂਜੀ, ਇਹ ਵੀਰੇ ਬੀਅਰ ਦੀ ਵੇਸਟ ਆ।
ਹਾਂਜੀ
ਹਾਂਜੀ, ਮੱਕੀ ਦੀ ਹੁੰਦੀ ਹੈ ਜੀ ਇਹ।
ਹਾਂਜੀ
ਪੂਰੀ ਵਧੀਆ ਡੰਗਰਾਂ ਦੀ ਗਰੋਥ ਵਧੀਆ ਕਰਦੇ ਆ, ਦੁੱਧ ਦੀ ਯਾਨੀ ਕਿ ਵੱਧ ਆ ਤੇ ਫੈਟ ਫੂਡ ਵਧੀਆ ਵੱਧਦੀ ਆ ਇਹਦੇ ਨਾਲ।
ਠੀਕ। ਹਾਂਜੀ ਠੀਕ ਆ।
ਹਾਂ, ਜਾਣੀ ਕਿ ਰੇਟ ਵੀ ਇਹਦਾ ਜਾਇਜ਼ ਹੁੰਦਾ ਗਾ ਫੀਡ ਨਾਲ।
ਠੀਕ ਆ।
ਹਾਂ, ਜਾਣੀ ਕਿ ਵਧੀਆ ਲੱਗਦੀ ਆ।
ਠੀਕ ਆ। ਕੀ ਰੇਟ ਰੂਟ ਪੈਂਦਾ ਬਾਈ ਇਹ?
ਹਾਂ, ਰੇਟ ਵੀਰੇ ਅੱਠ ਰੁਪਏ ਤੋਂ ਲੈ ਕੇ ਨੌ ਰੁਪਏ ਤੱਕ ਚੱਲਦੀ ਹੈ ਜੀ।
ਠੀਕ ਆ, ਕਿਲੋ।
ਹਾਂ, ਕਿਉਂਕਿ ਹਾਂ ਜੀ ਕਿਲੋ, ਜਿਵੇਂ ਕਿਤੇ ਦੂਰ ਲਾਉਣੀ ਆ ਉਹੋ ਜਿਹਾ ਰੇਟ ਹੋ ਜਾਂਦਾ, ਜਿਵੇਂ ਲਵੇ ਲਾਉਣੀ ਆ ਉਹੋ ਜਿਹਾ ਰੇਟ ਹੋ ਜਾਂਦਾ ਜੀ।
ਹਾਂ ਹਾਂ ਠੀਕ ਆ।
ਹਾਂਜੀ,
ਮਾੜਾ ਵਿਖਾਓ ਕਿਹੋ ਜਿਹੀ ਕੀ ਗੱਲਬਾਤ ਹੈ।
ਪੂਰੀ ਵਧੀਆ ਜੀ, ਮੱਕੀ ਹੈ ਜੀ ਪਿਓਰ।
ਮੱਕੀ ਆ।
ਹਾਂਜੀ,
ਠੀਕ ਆ। ਤੇ ਕੈਂਟਰ ਬਾਈ ਕਿੰਨੇ ਟਾਈਮ 'ਚ ਖਾਲੀ ਕਰ ਦਿੰਦੇ ਤੁਸੀਂ?
ਕੈਂਟਰ ਵੀਰੇ ਇੱਕ ਦਿਹਾੜੀ ਸਾਡਾ ਕੈਂਟਰ ਲੱਗ ਜਾਂਦਾ।
ਕਿਹੜੇ ਕਿਹੜੇ ਪਿੰਡਾਂ 'ਚ ਏਰੀਆ ਜ਼ਿਆਦਾ ਵਰਤਦੇ ਹੋ?
ਅਸੀਂ ਆਹ ਬਰਨਾਲਾ ਏਰੀਆ 'ਚ ਸਾਰੇ ਹੀ ਜਾਂਦੇ ਆ ਜੀ, ਉਧਰ ਮੁੱਲਾਂਪੁਰ ਸਾਈਡ ਹੋ ਗਿਆ, ਸਾਰੇ ਹੀ ਜਾਂਦੇ ਆ ਜੀ ਜਿੱਥੋਂ ਫੋਨ ਆ ਜਾਂਦਾ।
ਹਾਂਜੀ ਠੀਕ ਆ। ਠੀਕ ਆ।
ਹਾਂ, ਜਿਹੋ ਜਿਹਾ ਆਰਡਰ ਹੁੰਦਾ ਜੀ ਉਹੋ ਜਿਹੇ ਆਰਡਰ ਤੇ ਵਗ ਜਾਈਦਾ।
ਜੇ ਬਾ ਫਰਜ਼ ਕਰ ਕਿਸੇ ਨੇ ਲਵਾਉਣਾ ਹੋਇਆ ਤਾਂ ਕਿਵੇਂ ਦੇਣਾ ਗੇੜਾ ਤੁਹਾਡਾ ਇੱਧਰਲਾ?
ਜਿਹੜਾ ਹਫ਼ਤੇ ਬਾਅਦ ਹੁੰਦਾ ਜੀ ਇੱਧਰ ਸਾਡਾ।
ਹਫ਼ਤੇ ਬਾਅਦ।
ਹਾਂਜੀ,
ਠੀਕ ਆ। ਕਿਸਾਨ ਭਰਾਵਾਂ ਕਿੰਨਾ ਕੁ ਟਾਈਮ ਲਾਇਆ ਇਹਨਾਂ ਦੇ ਆਪਣੇ ਕੋਲ ਸੀ, ਕਿੰਨਾ ਕੁ ਟਾਈਮ ਹੋ ਗਿਆ ਲਾਉਂਦੇ ਨੂੰ?
ਕੌਣ ਸੀ ਆ ਵੀਰ ਹੁਣੀਆਂ ਦੇ ਸਾਨੂੰ ਹੋ ਗਏ ਸੱਤ ਅੱਠ ਮਹੀਨੇ ਲਾਉਂਦਿਆਂ ਨੂੰ ਜੀ।
ਠੀਕ ਆ।
ਬਾਕੀ ਵੀਰ ਜੀ ਹੁਣੀਆਂ ਨਾਲ ਗੱਲ ਕਰ ਲਓ ਤੇ ਵੀ ਕੀ ਰਿਜ਼ਲਟ ਹੈਗਾ, ਤੇ ਇੱਥੇ ਸਾਰੇ ਹੀ ਲਾਉਣੇ ਜੀ ਅਸੀਂ ਪਿੰਡਾਂ 'ਚ।
ਠੀਕ ਆ। ਠੀਕ ਆ। ਵੀ ਫੀਡ ਨੂੰ ਜਾਂ ਦੁੱਗਣਾ ਫਰਕ ਪੈਂਦਾ ਦੁੱਧ ਦਾ?
ਹਾਂਜੀ ਹਾਂਜੀ ਹਾਂਜੀ, ਗਾਰੰਟੀ ਹੈ ਜੀ।
ਗਰੰਟੀ ਹੈ ਗੱਲ ਦੀ? ਠੀਕ ਆ।
ਇੱਕ ਹਫ਼ਤਾ ਪਾ ਕੇ ਬੰਦਾ ਪਰਚੀ ਚੈੱਕ ਕਰੇ ਜੀ, ਨਾਲੇ ਫੈਟ ਦਾ ਪਤਾ ਲੱਗ ਜੂ, ਨਾਲੇ ਦੁੱਧ ਦਾ ਪਤਾ ਲੱਗ ਜੂ, ਹਨਾ ਜੀ।
ਠੀਕ ਆ। ਠੀਕ ਆ। ਜੇ ਬਾਈ ਕਿਸੇ ਬਾਹਲਾ ਇਕੱਠਾ ਲਾਉਣਾ ਤਾਂ ਉਹਦਾ ਫਿਰ ਕੋਈ ਸਸਤਾ ਮਾੜਾ ਮੋਟਾ
ਨਹੀਂ ਉਹ ਹੋ ਜੂ ਵੀਰੇ, ਫੋਨ ਤੇ ਹੋ ਜੂ, ਕੋਈ ਗੱਲ ਨਹੀਂ।
ਹੋ ਜੂ।
ਹਾਂਜੀ ਹਾਂਜੀ ਹੋ ਜੂ।
ਤੇ ਜ਼ਿਮੀਂਦਾਰ ਜਿਹੜੇ ਤੇ ਲਾਉਣੇ ਆ ਉਹਦੇ ਨਾਲ ਗੱਲਬਾਤ ਕਰਾ ਦਿਓ।
ਹਾਂਜੀ ਹਾਂਜੀ, ਆ ਕਰੋ ਵੀਰ ਨਾਲ ਗੱਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਪੂਰਨ ਸਿੰਘ ਜੀ, ਘੁਣਸ ਜੀ, ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਗਿੱਲੇ ਦਾਣੇ ਲਾਉਂਦੇ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਸਾਨੂੰ ਹੋ ਗਏ ਸੱਤ ਅੱਠ ਮਹੀਨੇ ਹੋ ਗਏ ਵੀਰੇ।
ਕੀ ਰਿਜ਼ਲਟ ਦਾ ਫਰਕ ਪਿਆ?
ਰਿਜ਼ਲਟ ਪੂਰਾ ਵਧੀਆ ਵੀਰੇ, ਦੂਜੀ ਫੀਡ ਨਾਲੋਂ ਵਧੀਆ ਇਹਦਾ ਰਿਜ਼ਲਟ।
ਠੀਕ ਆ।
ਹਾਂ, ਸਸਤਾ ਵੀ ਪੈਂਦਾ ਉਹਦੇ ਨਾਲੋਂ, ਪੂਰਾ ਵਧੀਆ ਖਾਂਦੇ ਆ ਵੀਰੇ ਪਸ਼ੂ।
ਪੂਰਾ ਪਸ਼ੂ ਖੁਸ਼ ਹੋ ਕੇ ਖਾਂਦੇ ਆ? ਠੀਕ ਆ।
ਹੂੰ
ਤੇ ਸੱਤ ਅੱਠ ਮਹੀਨੇ ਹੋ ਗਏ ਤੁਹਾਨੂੰ?
ਹਾਂ, ਸੱਤ ਅੱਠ ਮਹੀਨੇ ਹੋ ਗਏ ਵੀਰੇ।
ਠੀਕ ਆ। ਤੇ ਫੈਟ ਦਾ ਫਰਕ ਪੈਂਦਾ?
ਫੈਟ ਦੇ ਦੁੱਧ ਦਾ ਫਰਕ ਆ ਵੀਰੇ ਪੂਰਾ, ਹੋਰ ਦਾਣਾ ਪਾਉਣ ਦੀ ਲੋੜ ਨਹੀਂ, ਇਕੱਲਾ ਹੀ ਵਾਧੂ ਆ ਸਮਝ।
ਫਰਕ ਆ। ਠੀਕ ਆ। ਤੁਹਾਡੇ ਪਿੰਡ ਕਿੰਨੇ ਕੁ ਜਾਣੇ ਲਵਾਉਂਦੇ ਹੋਰ?
ਹਾਂ, ਸਾਡੇ ਪਿੰਡ ਹੋਣਗੇ ਦਸ ਬਾਰਾਂ ਘਰ ਵੀਰੇ।
ਦਸ ਬਾਰਾਂ ਘਰ।
ਹੂੰ
ਠੀਕ ਆ। ਤੁਹਾਨੂੰ ਕਿਹਨੇ ਦੱਸ ਪਈ ਸੀ?
ਸਾਨੂੰ ਪਿੰਡ ਦੀ ਦੱਸ ਪਾਈ ਸੀ ਵੀਰੇ ਕਿਸੇ ਨੇ, ਉਹਨਾਂ ਨੂੰ ਕਈ ਸਾਲ ਹੋ ਗਏ ਲਹਾਉਂਦਿਆਂ ਨੂੰ, ਅਸੀਂ ਤਾਂ ਹੁਣ ਨਵੇਂ ਛੇ ਸੱਤ ਮਹੀਨੇ ਲਹਾਉਣ ਲੱਗੇ ਸਮਝ।
ਅੱਛਾ ਅੱਛਾ ਠੀਕ ਆ। ਅੱਜ ਕਿੰਨਾ ਲਾ ਰਹੇ ਹੋ ਤੁਸੀਂ?
ਅੱਜ ਅਸੀਂ ਪੰਜ ਕੁਆਂਟਲ ਵੀਰੇ।
ਪੰਜ ਕੁਇੰਟਲ।
ਹਾਂ,
ਲੋ ਭਰਾ, ਬਾਈ ਪੰਜ ਕੁਇੰਟਲ ਲਾ ਰਿਹਾ। ਠੀਕ ਹੈ ਨਾ।
ਦੁੱਧ ਦੀ ਵੀ ਬਾਈ ਕਹਿੰਦਾ ਗਾਰੰਟੀ ਆ ਤੇ ਫੈਟ ਫੂਡ ਵੀ ਵੱਧਦੀ ਹੈ ਨਾ ਜੀ। ਤੇ ਬਾਈ ਦਾ ਨੰਬਰ ਆਪਾਂ ਲਿਖਾਂਗੇ ਸਕਰੀਨ ਦੇ ਉੱਪਰ, ਠੀਕ ਹੈ ਨਾ, ਬਾਈ ਨਾਲ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਲਾਉਂਦਾ ਕਿੱਥੇ ਆ, ਕੀ ਗੱਲਬਾਤ ਆ। ਬਾਕੀ ਆਹ ਦੇਖ ਕੈਂਟਰ ਭਰਿਆ ਵਾ, ਠੀਕ ਹੈ ਨਾ। ਲਓ ਜੀ, ਉਹ ਤੱਕ ਦੇਖ ਸਕਦੇ ਹੋ ਤੁਸੀਂ, ਆਹ ਲਾ ਰਿਹਾ ਬਾਈ ਹਨਾ। ਤੇ ਲਓ ਜੀ ਬਈ, ਇਹ ਢੋਲਾਂ 'ਚ ਪੈਂਦਾ। ਬਾਕੀ ਤੁਹਾਨੂੰ ਵਿਖਾ ਵੀ ਦਿੰਦਾ ਬਾਈ ਦਾ ਘਰ, ਠੀਕ ਹੈ ਜੀ। ਲਓ ਜੀ, ਲਓ ਜੀ, ਠੀਕ ਹੈ ਜੀ। ਤੇ ਬਾਈਆਂ ਨੂੰ ਤਾਂ ਹੋ ਗਿਆ ਕਾਫੀ ਟਾਈਮ। ਲਓ ਜੀ, ਇਦਾਂ ਢੋਲ 'ਚ ਪਾ ਲੈਣਾ ਹਨਾ। ਬਾਈ ਕਿੰਨਾ ਕਿੰਨਾ ਕੁ ਪਾਉਣਾ ਉਹਨੂੰ ਤੁਸੀਂ ਇਹਦੇ ਵਰਤਦੇ ਪਸ਼ੂ ਨੂੰ ਪਾਉਣੇ ਨੂੰ?
ਉਹ ਸੂਈ ਕਿ ਪਸ਼ੂ ਦੇ ਹਿਸਾਬ ਨਾਲ ਪਾਉਣਾ, ਕਿਹੜੇ ਹਿਸਾਬ ਨਾਲ ਦੁੱਧ ਦਿੰਦਾ ਜੀ ਉਹ ਹਿਸਾਬ ਨਾਲ ਪੈਂਦਾ।
ਠੀਕ ਆ, ਠੀਕ ਆ, ਠੀਕ ਆ,
ਦੁੱਧ ਦੇ ਹਿਸਾਬ ਨਾਲ ਜਿੰਨਾ ਕੁ ਦੁੱਧ ਦਿੰਦਾ।
ਠੀਕ ਆ, ਉਹਨਾਂ ਕੀ ਪਾਉਣੇ ਹੋ?
ਹਾਂ,
ਠੀਕ ਆ, ਠੀਕ ਆ। ਦੁੱਧ ਪੈਂਦਾ ਦੁੱਧ ਵਾਲੇ ਪਸ਼ੂ ਨੂੰ ਵੀਰੇ ਇਹ?
ਦੁੱਧ ਜਿਹਨੂੰ ਮਰਜ਼ੀ ਪਾ ਦੇ ਵੀਰੇ, ਫੰਡਰ ਨੂੰ ਪਾ ਦੇ।
ਫੰਡਰ ਨੂੰ ਪਾ ਦੇ ਚਾਹੇ,
ਹਾਂ ਹਾਂ, ਅਸੀਂ ਫੰਡਰਾਂ ਨੂੰ ਪਾਉਂਦੇ ਆ, ਕੱਟੇ ਨੂੰ ਪਾਉਂਦੇ ਵੀਰੇ।
ਠੀਕ ਆ, ਨੂੰ ਪਾ ਦੇ।
ਹਾਂ ਹਾਂ, ਕੱਟੇ ਨੂੰ ਪਾਉਂਦੇ ਆ, ਕੱਟੀ ਨੂੰ ਪਾਉਂਦੇ ਆ, ਹਰੇਕ ਪਸ਼ੂ ਨੂੰ ਪਾਉਂਦੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.